ਖੋਲ ਲਿਆ ਮੈਡਮ ਨੇ ਪਟਾਰਾ ਸਵੇਰੇ ਸਵੇਰੇ।
ਹੋਰ ਕੀ।
ਹੂੰ ਕੀ ਲੱਗਾ ਹੁਣ?
ਆ ਵੇਖਿਓ, ਇਹਨਾਂ ਚ ਤਿੰਨਾਂ ਚ ਕਿਹੜਾ ਕਲਰ ਲਾਵਾਂ ਹੈ?
ਜਿਹੜਾ ਮਰਜ਼ੀ ਲਾ ਲਾ, ਤੈਨੂੰ ਸਾਰੇ ਹੀ ਜੱਚ ਜਾਣੇ ਆਗੇ।
ਆਹ ਸੋਹਣਾ ਲੱਗਣਾ ਵਾ, ਸੂਟ ਨਾਲ ਦੀ ਮੈਚਿੰਗ ਆ।
ਪਤਾ ਹੀ ਮੈਨੂੰ।
ਹੂੰ, ਪਤਾ ਸੀ ਤੇ ਲਿਆਓ।
ਲਿਆ ਮੈਂ ਲਾ ਦਿੰਦਾ ਵਾਂ।
ਐਵੇਂ ਮੇਰੀ ਉਂਗਲੀਆਂ ਲਬੇੜ ਦੋਗੇ।
ਤੇ ਸਾਫ਼ ਕਰ ਲਈ, ਦੱਸ ਲਿਬੜ ਜਾਣਗੀਆਂ ਤੇ ਦੱਸ ਤੇਰੇ ਕਰਾ ਤੇ।
ਚਲੋ ਕੋਈ ਗੱਲ ਨਹੀਂ, ਤੁਸੀਂ ਲਬੇੜ ਵੀ ਦੋਗੇ ਤਾਂ ਵੀ ਮੈਨੂੰ ਬੜੀ ਖੁਸ਼ੀ ਹੋਗੀ।
ਹੂੰ ਹੂੰ
ਹਾਂਜੀ,
ਨਹੁੰ ਵੀ ਬੜੇ ਨਿੱਕੇ ਨਿੱਕੇ ਆ ਤੇ ਨੇਲ ਪਾਲਿਸ਼ ਲਾਉਣ ਤੋਂ ਪਹਿਲਾਂ ਤਾਂ ਖਤਮ ਹੋ ਜਾਂਦਾ ਨਹੁੰ।
ਤੁਸੀਂ ਤੇ ਬੜੀ ਸਫਾਈ ਦੇ ਨਾਲ ਲਾਈ ਆ, ਕਿਤੇ ਪਹਿਲਾਂ ਲਾਉਂਦੇ ਤੇ ਨਹੀਂ ਰਹਿ ਗਏ ਤੇ?
ਬਿਊਟੀ ਪਾਰਲਰ ਦਾ ਕੋਰਸ ਕੀਤਾ ਵਾ।
ਵੇ ਵੇ ਗੱਲ ਨੂੰ ਨਾ ਪਲਟੋ, ਦੱਸੋ ਤਾਂ ਵੀ।
ਸੱਚੀ?
ਸੱਚੀ ਗੱਲ ਆ
ਹਾਂ।
ਕਿ ਕੋਈ ਸਹੇਲੀ ਹੈਗੀ ਸੀ?
ਆਹੋ ਕਿ ਸਹੇਲੀਆਂ ਦੇ ਨੇਲ ਪਾਲਿਸ਼ਾਂ ਲਾਉਣੀਆਂ ਆ। ਜਿੱਡਾ ਤੇਰੀ ਆ ਹੱਥ ਦੀ ਉਂਗਲੀ ਦਾ ਚੀਚੀ ਦਾ ਨਹੁੰ ਆ ਨਾ, ਉਹਨਾਂ ਮੇਰੇ ਪੈਰ ਦੀ ਚੀਚੀ ਦਾ ਨਹੁੰ ਹੀ ਉਹ।
ਹੂੰ ਵੇ ਕਿਸੇ ਦਾ ਮੈਨੂੰ ਸਤਾਇਆ ਨਾ ਕਰੋ, ਫੇਰ ਕੀ ਹੈ ਜੇ ਮੇਰੇ ਹੱਥ ਨਿੱਕੇ ਨਿੱਕੇ ਆ ਤੇ।
ਅਸਲ 'ਚ ਮੰਮੀ ਤੇਰੀ ਨੇ ਨਾ ਤੇਰੀਆਂ ਉਂਗਲਾਂ ਖਿੱਚੀਆਂ ਨਹੀਂ ਨਿੱਕੀ ਹੁੰਦੀ ਦੀਆਂ। ਜੇ ਕਿਤੇ ਚਾਰ ਪਟਾਕੇ ਪਾਏ ਹੁੰਦੇ ਉਂਗਲਾਂ ਉਂਗਲਾਂ ਖਿੱਚ ਕੇ, ਕੀ ਪਤਾ ਉਂਗਲਾਂ ਲੰਮੀਆਂ ਹੀ ਹੋ ਜਾਂਦੀਆਂ।
ਸੱਚੀ ਏਦਾਂ ਵੀ ਹੁੰਦਾ ਵਾ?
ਆਹੋ ਤੇ ਹੋਰ ਕੀ।
ਸੱਚੀ ਹੁੰਦਾ ਏਦਾਂ?
ਆਹੋ।
ਹੈਂ, ਤਾਂ ਹੀ ਫਿਰ ਨਿੱਕੇ ਆ ਹੱਥ ਮੇਰੇ। ਚੱਲ ਹੁਣ
ਹੂੰ ਆ ਵੇ ਆਪਣੇ ਹੱਥ ਵੇ ਤੇ ਮੇਰੇ ਵੇ।
ਕੋਈ ਗੱਲ ਨਹੀਂ, ਮੈਂ ਹੁਣ ਹੀ ਪਟਾਕੇ ਪਾ ਲਿਆ ਕਰੂੰਗੀ ਫਿਰ। ਹੈਂ?
ਹੁਣ ਨਹੀਂ ਫਰਕ ਪੈਣਾ। ਉਹ ਨਿੱਕੇ ਹੁੰਦਿਆਂ ਹੱਡ ਕੂਲੇ ਹੁੰਦੇ ਆ ਨਾ ਨਿਆਣੇ ਦੇ, ਉਦੋਂ ਹੀ ਫਰਕ ਪੈਂਦਾ ਵਾ।
ਹੂੰ ਅੱਛਾ, ਕੋਈ ਗੱਲ ਨਹੀਂ, ਚਲੋ ਫਿਰ ਮੈਨੂੰ ਪਤਾ ਹੀ ਨਹੀਂ, ਮੈਂ ਮੰਮੀ ਨੂੰ ਤਾਂ ਪੁੱਛਾਂਗੀ ਇਹ ਗੱਲ।
ਆਹੋ ਆਹੋ।
ਹਾਂ,
ਨੱਕ ਤੇ ਹੀ ਜ਼ੋਰ ਦੇ ਹੜਿਆ ਇੱਧਰ ਨੂੰ ਐ ਕਰਨ ਤੇ ਤੇ ਇੱਕ, ਇੱਕ ਬੰਨੇ ਨੂੰ ਜਾਣ ਡਿਆ ਪਿਆ ਦਿੱਲੀ ਵੱਲ ਨੂੰ।
ਵੇਖੀ ਤੁਸੀਂ ਮੇਰੀ ਬੇਇੱਜ਼ਤੀ ਕਰਦੇ ਆ। ਕੋਈ ਗੱਲ ਨਹੀਂ, ਆ ਲੈਣ ਦਿਓ ਮੰਮੀ ਨੂੰ, ਮੈਂ ਦੱਸਦੀ ਆ ਨਾ।
ਲੈ ਦੱਸ, ਹੈਗਾ ਉਹਦਾ ਮਾੜਾ ਜਿਹਾ ਫਰਕ ਇੱਧਰ ਨੂੰ ਕਰੀ।
ਹਾਂ,
ਹਾਂ, ਥੋੜਾ ਜਿਹਾ ਨੂੰ ਜਾਂਦਾ।
ਮੈਂ ਨਹੀਂ ਬੋਲਣਾ ਤੁਹਾਡੇ ਨਾਲ ਹੁਣ।
ਨਹੀਂ ਬੋਲਣਾ ਤੇ ਨਾ ਸਹੀ, ਮਰਜ਼ੀ ਆ ਫਿਰ ਤੇਰੀ।
ਕੀ ਸਤਾਉਣ ਡਿਆ ਐਵੇਂ ਮੇਰੀ ਧੀ ਨੂੰ?
ਮੰਮੀ ਮੈਨੂੰ ਕਹਿੰਦੇ ਕਿ ਤੇਰੀ ਮੰਮੀ ਨੇ ਤੇਰੀਆਂ ਉਂਗਲਾਂ ਨਹੀਂ ਖਿੱਚੀਆਂ, ਤੇਰੀਆਂ ਉਂਗਲਾਂ ਤਾਂ ਨਿੱਕੀਆਂ ਰਹਿ ਗਈਆਂ ਵਾ। ਤੇ ਮੇਰੀ ਮੰਮੀ ਮੇਰੀਆਂ ਉਂਗਲਾਂ ਖਿੱਚਦੇ ਹੁੰਦੇ ਸੀ ਤੇ ਵੇਖ ਕਿੱਡੀਆਂ ਕਿੱਡੀਆਂ ਲੰਮੀਆਂ ਹੋਈਆਂ। ਏਦਾਂ ਹੁੰਦਾ?
ਹਾਏ ਹਾਏ, ਏਦਾਂ ਕਿੱਥੇ ਹੁੰਦਾ ਵਾ? ਉਂਗਲਾਂ ਕੌਣ ਖਿੱਚਦਾ ਹੁੰਦਾ ਵਾ? ਉਹ ਤਾਂ ਕੁਦਰਤੀ ਜਿੰਨਾ ਦੀਆਂ ਹੋਣ ਤੇ ਉਦਾਂ ਦੀਆਂ ਰਹਿੰਦੀਆਂ ਨੇ।
ਹਾਏ ਮੰਮੀ, ਕਿੱਡੇ ਚਲਾਕ ਆ, ਤੇ ਮੈਨੂੰ ਆਂਦੇ ਆਏ ਤੇਰੇ ਹੱਥ ਤਾਂ ਨਿੱਕੇ ਨਿੱਕੇ ਰਹਿ ਗਏ ਆ।
ਉਹ ਮਜ਼ਾਕ ਕਰਨ ਡਿਆ ਬਾਬਾ, ਤੂੰ ਸੀਰੀਅਸ ਹੀ ਲੈ ਗਈ ਆ ਗੱਲ ਨੂੰ।
ਹੂੰ
ਹੀਰੇ ਵਰਗੀ ਮੇਰੀ ਧੀ ਆ, ਐਵੇਂ ਨਿੰਦਦਾ ਰਹਿੰਦਾ ਵਾ, ਕਿੱਡਾ ਸੋਹਣਾ ਸੁਭਾਅ ਹੈ।
ਨਹੀਂ ਹੈਗੀ ਤੇ ਹੀਰੇ ਵਰਗੀ ਆ ਉਦਾਂ, ਬਸ ਇੱਕੋ ਚੀਜ਼ ਦੀ ਕਮੀ ਆ, ਉਹ ਵੀ ਨਹੀਂ ਤੁਸੀਂ ਜਿੱਦਣ ਵੇਖਣ ਗਏ ਇਹ ਚੀਜ਼ ਨੋਟ ਕੀਤੀ। ਧਿਆਨ ਨਾਲ ਇੱਧਰ ਆ ਕੇ ਵੇਖਿਓ, ਇੱਧਰ ਆਓ, ਇੱਧਰ ਆ ਕੇ ਵੇਖਿਓ।
ਚਲੋ ਤੁਹਾਨੂੰ ਲੱਗਦਾ ਕਿ ਮੈਂ ਝੂਠ ਬੋਲਣ ਡਿਆ, ਸੱਚੋ ਸੱਚ ਦੱਸਿਓ, ਝੂਠ ਨਹੀਂ ਜੇ ਬੋਲਣਾ।
ਹਾਂ।
ਆਹ ਵੇਖੋ, ਨੱਕ 'ਚ ਹੈਗਾ ਨਾ ਥੋੜਾ ਜਿਹਾ ਫਰਕ।
ਨਾ, ਮੈਨੂੰ ਤੇ ਮਾਸਾ ਵੀ ਨਹੀਂ ਲੱਗਣ ਡਿਆ।
ਮੰਮੀ ਵੇਖ ਲਓ, ਮੈਨੂੰ ਏਦਾਂ ਹੀ ਸਤਾਉਂਦੇ ਰਹਿੰਦੇ ਆ।
ਇਹ ਜਾਣ ਕੇ ਸਤਾਉਣ ਡਿਆ ਦਾ ਮਖੌਲੀਆ ਬੜਾ ਵਾ, ਇਹ ਸਾਰਿਆਂ ਨੂੰ ਸਤਾਉਂਦਾ ਰਹਿੰਦਾ ਹੁੰਦਾ ਵਾ। ਗੁੱਸਾ ਨਾ ਕਰਿਆ ਕਰ ਤੂੰ।
ਮੰਮੀ ਜਾਣ ਕੇ ਹੁਣ ਤੇਰੀ ਸਾਈਡ ਲੈਂਦੇ ਆ।
ਤੇ ਮੈਂ ਹੈ ਹੀ ਸੋਹਣੀ ਆ ਤੇ ਮੰਮੀ ਨੇ ਆਪੇ ਮੇਰੀ ਸਾਈਡ ਲੈਣੀ ਆ।
ਹੂੰ
ਮੇਰੀ ਧੀ ਸੋਹਣੀ ਆ।
ਓਦਾਂ ਸੜਦੇ ਆ ਕਿ ਇਹ ਸੋਹਣੀ ਕਿਉਂ ਆ, ਹਨਾ?
ਏਦਾਂ ਹੀ ਹੱਸਦੇ ਖੇਡਦੇ ਰਿਹੋ, ਕਿਤੇ ਲੜਿਓ ਨਾ ਆਪੋ ਵਿੱਚ। ਮੈਨੂੰ ਬੜੇ ਵਧੀਆ ਲੱਗਦੇ ਹੱਸਦੇ ਖੇਡਦੇ, ਸੱਚੀ ਮੁੱਚੀ।
ਮੰਮੀ, ਮੈਂ ਤੁਹਾਡੇ ਲਈ ਨਾ ਚਾਹ ਬਣਾ ਕੇ ਲਿਆਉਣੀ ਆ। ਹੈਂ?
ਲਿਆਇਆ ਬਣਾ ਕੇ।
ਜਿੰਨੀ ਮੰਮੀ ਨੇ ਤੇਰੀ ਤਾਰੀਫ ਕਰ ਛੱਡੀ ਆ ਨਾ, ਤੈਨੂੰ ਤਾਂ ਦੁੱਧ ਚ ਲਾਚੀਆਂ ਪਾ ਕੇ ਲਿਆਉਣੀਆਂ ਚਾਹੀਦੀਆਂ, ਤੂੰ ਅਜੇ ਵੀ ਚਾਹ ਤੇ ਟਿਕੀ ਆ।
ਇਹ ਕਿਹੜੀ ਗੱਲ ਕੀਤੀ ਆ ਤੁਸੀਂ ਲਾਚੀਆਂ ਵਾਲੀ? ਉਹ ਮੈਂ ਤੇ ਲੌਂਗ ਲਾਚੀਆਂ ਪਾ ਕੇ ਦੁੱਧ ਲੈ ਕੇ ਆਉਣੀ ਆ।
ਜਾ ਜਾ ਫਿਰ ਛੇਤੀ ਲੈ ਗਿਆ।
ਧਰਮ ਨਾਲ ਦੋਵਾਂ ਜੀਆਂ ਦੀ ਜੋੜੀ ਬੜੀ ਸੋਹਣੀ ਬਣੀ ਆ। ਕਿੱਥੇ ਚਲ ਗਈ?
ਮੰਮੀ, ਮੈਨੂੰ ਲੱਗਦਾ ਤੁਸੀਂ ਜ਼ਿਆਦੀਆਂ ਤਾਰੀਫਾਂ ਕਰ ਕਰਕੇ ਨਾ ਭੂਏ ਚੜਾ ਲੈਣਾ ਤੇ ਬਾਅਦ ਚ ਤੁਸੀਂ ਮੈਨੂੰ ਆਖਿਆ ਕਰਨਾ।
ਨਹੀਂ ਨਹੀਂ, ਭੂਏ ਨਹੀਂ ਚੜਦੀ। ਹੁਣ ਸੱਸਾਂ ਮਾਵਾਂ ਨੇ ਤੇ ਪਿਆਰ ਕਰਨਾ ਹੀ ਹੁੰਦਾ ਆਪਣੀਆਂ ਧੀਆਂ ਨਾਲ, ਤੇ ਫੇਰ ਹੀ ਨਵਾਂ ਜ਼ਿਆਦਾ ਪਿਆਰ ਕਰਨਗੇ ਤੁਹਾਡੇ ਨਾਲ,
ਆਹੋ, ਇਹ ਤੇ ਹੈ ਹੀ ਆ,
ਫੇਰ ਹੀ ਸਾਡੀ ਸੇਵਾ ਕਰਨਗੇ। ਲੌਂਗ ਲਾਚੀਆਂ ਵਾਲਾ ਦੁੱਧ ਤੇ ਫੇਰ ਹੀ ਮਿਲਣਾ ਵਾ।
ਪਰ ਕਈ ਨੂੰਹਾਂ ਜ਼ਿਆਦਾ ਪਿਆਰ ਲੈ ਕੇ ਵਿਗੜ ਵੀ ਜਾਂਦੀਆਂ ਹੁੰਦੀਆਂ ਜੇ।
ਕੋਈ ਗੱਲ ਨਹੀਂ, ਜੇ ਫੇਰ ਵਿਗੜਨਾ ਹੋਊ ਤੇ ਫੇਰ ਵੇਖੀ ਜਾਏਗੀ, ਅਜੇ ਆਉਂਦਿਆਂ ਤਾਂ ਨਾ ਨਾ ਵਿਗਾੜੀਏ।
ਆਹ ਇਹ ਤੇ ਹੈ ਹੀ ਆ।
ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ। ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ। ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ। ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ।
ਵੇਖ ਲਓ ਮੰਮੀ ਇਹਦੇ ਕੰਮ, ਐ ਸਮਝਣ ਡਈ ਆ ਕਿ ਜਿੱਦਾਂ ਮੈਂ ਅਜੇ ਵੀ ਕੁਵਾਰੀ ਹੁੰਨੀ ਆ ਤੇ ਆਪਣੇ ਪੇਕੇ ਬੈਠੀ ਆ। ਉਹ ਇਹਨੂੰ ਇਹ ਨਹੀਂ ਪਤਾ ਕਿ ਮੈਂ ਵਿਆਹੀ ਗਈ ਆ, ਨੂੰਹ ਆ ਹੁਣ ਇਸ ਘਰ ਦੀ।
ਵੇ ਪੁੱਤ, ਇਹੋ ਜਿਹਾ ਰੌਣਕੀ ਬੰਦਾ ਵੀ ਚਾਹੀਦਾ, ਵਾਹਵਾ ਜੀ ਲੱਗਾ ਰਹਿੰਦਾ ਆ। ਵੇਖੀ ਸਹੀ ਤੁਹਾਡੇ ਦੋਵਾਂ ਜੀਆਂ ਦਾ ਕਿੰਨਾ ਸੋਹਣਾ ਟਾਈਮ ਲੰਘਣਾ ਵਾ, ਹੱਸਦਿਆਂ ਖੇਡਦਿਆਂ ਪਤਾ ਨਹੀਂ ਲੱਗਣਾ ਵੀ ਕਿਹੜਾ ਦਿਨ ਕਿਹੜੇ ਵੇਲੇ ਲੰਘ ਗਿਆ ਵਾ।
ਉਹ ਤਾਂ ਗੱਲ ਮੰਮੀ ਤੁਹਾਡੀ ਸਹੀ ਆ, ਪਰ ਜੇ ਵੀਰ ਨੇ ਇਦਾਂ ਸੁਣ ਲਿਆ ਨਾ ਤਾਂ ਲੌਂਗ ਲੈਚੀ ਵਿੱਚ ਹੀ ਰਹਿ ਜਾਣੀ ਆ।
ਵੇ ਪੁੱਤ, ਤੈਨੂੰ ਮੈਂ ਸੱਚ ਦੱਸਾਂ, ਮੈਨੂੰ ਤੇ ਉਹਦੀ ਫਿਕਰ ਲੱਗੀ ਰਹਿੰਦੀ ਆ ਵੀ ਇਹ ਕਿਹੜੇ ਚੱਕਰਾਂ 'ਚ ਪਿਆ ਆ, ਕਿਹੜੀ ਇਹਨੇ ਹੂਰ ਪਰੀ ਵਿਆਹ ਕੇ ਲਿਆਉਣੀ ਆ। ਟਾਈਮ ਨਾਲ ਵਿਆਹ ਕਰਾਵੇ ਬੰਦਾ। ਹੁਣ ਤੇਰਾ ਵਿਆਹ ਟਾਈਮ ਨਾਲ ਹੋਇਆ ਵਾ, ਕਿੱਡੀ ਸੋਹਣੀ ਰੌਣਕ ਲੱਗੀ ਆ। ਚੱਲ ਇਹਦਾ ਵੀ ਵਿਆਹ ਹੋ ਜਾਂਦਾ ਤੇ ਮੈਂ ਮਜ਼ੇ ਨਾਲ ਟੈਨਸ਼ਨ ਫਰੀ ਹੋ ਜਾਂਦੀ ਤੇ ਘਰ 'ਚ ਰੌਣਕ ਹੁੰਦੀ।
ਗੱਲ ਤਾਂ ਮੰਮੀ ਤੁਹਾਡੀ ਸਹੀ ਆ, ਪਰ ਹੁਣ ਜਦੋਂ ਅਗਲਾ ਗੱਲ ਨੂੰ ਮੰਨੇ ਤੇ ਫੇਰ ਹੀ ਆ। ਕਰਦਾ ਤੇ ਆਪਣੀ ਮਰਜ਼ੀ ਆ, ਸਾਡੀ ਕਿਸੇ ਦੀ ਚੱਲਣ ਦਿੰਦਾ ਇਸ ਘਰ ਦੇ ਵਿੱਚ?
ਪਤਾ ਨਹੀਂ ਇਹਦਾ ਸੁਭਾਅ ਕਿਹਦੇ ਤੇ ਚੱਲ ਗਿਆ ਆ। ਹੁਣ ਵੇਖਾ ਸੁਭਾਅ ਤੇਰਾ ਕਿੱਡਾ ਸੋਹਣਾ ਵਾ, ਦੋਵੇਂ ਜੀ ਰਚੇ ਮਿਚੇ ਜੇ, ਤੇ ਮੈਂ ਕੀ ਕਰਾਂ, ਮੈਨੂੰ ਤਾਂ ਬਹੁਤ ਫਿਕਰ ਲੱਗਾ ਰਹਿੰਦਾ ਵਾ। ਹੁਣ ਤੀਹਾਂ ਬੱਤੀਆਂ ਸਾਲਾਂ ਦਾ ਹੋਣ ਡਿਆ ਆ।
ਮੰਮੀ, ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਕਿ ਕਿਹਦੇ ਤੇ ਚਲ ਗਿਆ ਵਾ ਇਹ। ਇੱਕੋ ਘਰ ਦੇ ਵਿੱਚ ਹੀ ਜੰਮੇ ਆ, ਇੱਕੋ ਹੱਥਾਂ ਦੇ ਵਿੱਚ ਹੀ ਪਲੇ ਆ, ਪਰ ਇਹਦੀ ਸਮਝ ਨਹੀਂ ਲੱਗਦੀ ਕਿ ਇਹਦਾ ਸੁਭਾਅ ਹੋ ਕਿਦਾਂ ਦਾ ਗਿਆ ਵਾ।
ਵੇ ਇਹਦੀ ਨਿੱਕੇ ਹੁੰਦੇ ਦੀ ਸ਼ੁਰੂ ਤੋਂ ਆਦਤ ਆ, ਇਹਦੀ ਰਾਗ ਹੀ ਵੱਖਰੀ ਆ।
ਸਹੀ ਗੱਲ ਆ ਮੰਮੀ, ਇਹਦੀ ਇੱਕ ਰਗ ਵੱਖਰੀ ਰਹੀ ਆ ਹਮੇਸ਼ਾ। ਹੁਣ ਇਸੇ ਗੱਲ ਤੋਂ ਪਛਾੜ ਪੈਣ ਡਈ ਆ ਨਾ।
ਆਹ ਤੇ ਕਿੰਨਾ ਪਛੜਿਆ ਵਾ।
ਉਹੀ ਨਾ, ਲੋਕ ਵੀ ਬਾਹਰ ਗੱਲਾਂ ਕਰਦੇ ਆ।
ਵੇ ਪੁੱਤ ਆ ਗਿਆ ਵਾ, ਕੀ ਕਰਨ ਲੱਗਾ ਹੁਣ?
ਕੀ ਕਰਦਾ ਹੁੰਨਾ, ਸਟੋਰ ਤੇ ਚੱਲਿਆ, ਨਹਾਉਣ ਲੱਗਾ ਵਾਂ।
ਗੱਲ ਸੁਣ ਮੇਰੀ, ਇੱਕ ਰਿਸ਼ਤਾ ਬੜਾ ਵਧੀਆ ਆਇਆ ਵਾ ਤੇ ਕਰ ਲਈਏ ਹੁਣ, ਹੁਣ ਨਾ ਖੰਜਾਈ, ਤੈਨੂੰ ਮੈਂ ਦੱਸ ਦਿੱਤਾ ਈ।
ਉਹ ਕਿਉਂ ਤੁਸੀਂ ਹੱਥ ਧੋ ਕੇ ਮੇਰੇ ਪਿੱਛੇ ਪੈ ਗਏ ਜੇ? ਜਦੋਂ ਮੈਂ ਕਰਨਾ ਹੋਊਗਾ ਨਾ, ਮੈਂ ਕਰ ਲੂੰਗਾ, ਮਰ ਨਹੀਂ ਮੈਂ ਗਿਆ।
ਹੱਦ ਹੋ ਗਈ ਏ ਵੀਰ ਤੇਰੇ ਵਾਲੀ। ਕਰਨਾ ਕਦੋਂ, ਜਦੋਂ ਸਾਰਾ ਪਿੰਡ ਤਾਇਆ ਤਾਇਆ ਕਹਿਣ ਡਿਆ ਪਿਆ।
ਕੋਈ ਕੁਛ ਨਹੀਂ ਆਂਦਾ ਮੈਨੂੰ, ਐਵੇਂ ਮੇਰੇ ਪਿੱਛੇ ਪਏ ਰਹਿੰਦੇ ਜੇ।
ਤੇਰੇ ਤੋਂ ਤਾਂ ਛੋਟੇ ਜ- ਜਵਾਨਿਆਂ ਦੇ ਜਵਾਕ ਹੋ ਗਏ, ਉਹ ਹੀ ਤੈਨੂੰ ਤਾਇਆ ਕਹਿੰਦੇ ਈ, ਆਖੇ ਲੱਗ ਜਾ।
ਚੱਲ ਠੀਕ ਆ ਭਰਾ, ਤੂੰ ਨਹੀਂ ਕਰਾਉਣਾ ਵਿਆਹ ਤਾਂ ਨਾ ਸਹੀ, ਪਰ ਸਾਨੂੰ ਇਹ ਤਾਂ ਦੱਸ ਦੇ ਵੀ ਕੀ ਰੀਜਨ ਕੀ ਆ ਤੇਰੇ ਨਾਂ ਵਿਆਹ ਕਰਾਉਣ ਦਾ।
ਕੋਈ ਰੀਜ਼ਨ ਨਹੀਂ ਆ, ਬਸ ਜਦੋਂ ਸਹੀ ਟਾਈਮ ਆਊਗਾ ਨਾ, ਮੈਂ ਕਰਵਾ ਲਾਂਗਾ।
ਪਤਾ ਨਹੀਂ ਵੀ ਤੇਰਾ ਵੀਰ ਕਦੋਂ ਸਹੀ ਟਾਈਮ ਆਉਣਾ ਵਾ। ਤੇਰੇ ਕਰਕੇ ਮੈਂ ਆਪਣਾ ਵਿਆਹ ਲੇਟ ਕੀਤਾ ਵਾ ਕਿ ਚੱਲ ਤੂੰ ਕਰਾ ਹੀ ਲਵੇਂ ਵਿਆਹ, ਕਰਾ ਹੀ ਲਵੇਂ ਵਿਆਹ। ਹੈ ਕਜਾ ਮੇਰੇ ਵਿਆਹ ਤੇ ਮੇਰੇ ਵੀਰ ਭਾਬੀ ਨੇ ਮੇਰੇ ਨਾਲ ਜਾਣਾ ਸੀ, ਦੁੱਗਣੀ ਮੇਰੀ ਟੌਰ ਬਾਨੀ ਸੀ। ਹੈ ਭਾਬੀ ਦੇ ਹੱਥੋਂ ਮੈਂ ਸੁਰਮਾ ਪਵਾਉਣਾ ਸੀ। ਬੇਸ਼ੱਕ ਮੈਨੂੰ ਪਿੰਡ ਦੀਆਂ ਭਾਬੀਆਂ ਜਿਹੜੀਆਂ ਮੇਰੀਆਂ ਲੱਗਦੀਆਂ ਉਹਨਾਂ ਸੁਰਮਾ ਪਾਇਆ ਵਾ, ਪਰ ਜਿਹੜੀ ਆਪਣੀ ਭਾਬੀ ਨੇ ਸੁਰਮਾ ਪਾਉਣਾ ਸੀ ਉਹ ਤਾਂ ਗੱਲ ਨਹੀਂ ਨਾ ਹੁਣ ਬਾਨੀ।
ਚਲ ਕੋਈ ਗੱਲ ਨਹੀਂ, ਹੁਣ ਆਊਗੀ ਤਾਂ ਹੁਣ ਪਵਾ ਲਈ।
ਲੈ, ਉਹਨੇ ਦੋਹਰੇ ਵਿਆਹ ਕਰਾਉਣਾ?
ਆ ਹੋ ਗਿਆ, ਹੁਣ ਮੈਂ ਦੋਹਰੇ ਘੋੜੀ ਚੜਨਾ ਆ। ਹੱਦ ਹੀ ਕਰਦਾ ਉਦਾਂ ਵੀਰ ਤੂੰ। ਮੈਂ ਤਾਂ ਕਹਿਣ ਡਿਆ ਵਾਂ ਅਜੇ ਵੀ ਵੇਖ ਲਾ ਰਿਸ਼ਤੇ ਆਉਣ ਡੇ ਆ ਤੇ ਵੇਲਾ ਹੈਗਾ ਹੀ ਸਾਂਭ ਲਾ। ਹੋਰ ਥੋੜਾ ਜਿਹਾ ਟਾਈਮ ਲੰਘ ਗਿਆ ਨਾ, ਆ ਰਿਸ਼ਤੇ ਆਉਣੇ ਬੰਦ ਹੋ ਜਾਣੇ ਆ।
ਲੋਕਾਂ ਨੇ ਕਹਿਣਾ ਵਾ ਤੇ ਨਿੱਕੇ ਦਾ ਵਿਆਹ ਹੋ ਗਿਆ ਤੇ ਵੱਡੇ 'ਚ ਘਰੇ ਕੀ ਕਾਜ ਸੀ, ਜਿਹੜਾ ਵਿਆਹ ਨਹੀਂ ਉਹ ਕਰਾਉਣ ਡਿਆ।
ਲੋਕਾਂ
ਮੁੜ ਕੇ ਨਹੀਂ ਰਿਸ਼ਤਾ ਹੋਣਾ, ਧੌਲੇ ਆਉਣ ਡਿਆ ਪਣੇ ਧੌਲੇ।
ਨਹੀਂ, ਕਾਹਦਾ ਕਾਜ ਵਾ ਮੇਰੇ ਵਿੱਚ? ਸਰੀਰੋਂ ਚੰਗਾ ਭਲਾ ਵਾਂ, ਕਮਾਈ ਆਪਣੀ ਵਧੀਆ ਕਰਨ ਡਿਆ ਵਾਂ, ਵਧੀਆ ਮੇਰੀ ਦੁਕਾਨ ਚੱਲਣ ਡਈ ਆ, ਕਾਜ ਕਾਹਦਾ ਮੇਰੇ ਵਿੱਚ ਬਈ?
ਠੀਕ ਹੈ, ਸਾਨੂੰ ਪਤਾ ਤੇਰੇ 'ਚ ਕੋਈ ਕਾਜ ਨਹੀਂ, ਪਰ ਲੋਕ ਕਹਿਣ ਡਿਆ ਪੈਂਦੇ ਹੁੰਦੇ।
ਵੀਰ ਲੋਕ ਗੱਲਾਂ ਬਣਾਉਂਦੇ ਹੁੰਦੇ ਆ।
ਉਹ ਕੋਈ ਗੱਲ ਨਹੀਂ, ਵੇਖ ਲੂੰਗਾ ਮੈਂ ਲੋਕਾਂ ਨੂੰ ਵੀ, ਗੱਲਾਂ ਬਣਾਉਣੀਆਂ ਜਿਹੜੀਆਂ ਲੋਕਾਂ ਨੇ।
ਬਾਅਦ ਚ ਫਿਰ ਲੜਿਆ ਕਰਨਾ ਲੋਕਾਂ ਨਾਲ।
ਚੁੱਪ ਕਰਕੇ ਜਿਹੜਾ ਰਿਸ਼ਤਾ ਆਉਣ ਡਿਆ ਨਾ ਤੇ ਹੁਣ ਕਰ ਲਾ, ਹੁਣ ਨਾ ਨਾ ਕਰੀ।
ਜੇ ਸੌਂਕ ਆ ਤਾਇਆ ਖਵਾਉਣ ਦਾ ਤੇ ਫਿਰ ਨਾ ਕਰਾ।
ਚੱਲ ਠੀਕ ਆ, ਸੱਦ ਲਿਓ ਉਹਨਾਂ ਨੂੰ ਸ਼ਾਮਾਂ ਨੂੰ, ਆ ਜਾਊਂਗਾ। ਤੇ ਦੂਜੀ ਗੱਲ, ਪਹਿਲਾਂ ਵੇਖ ਲਿਓ ਵੀ ਕੁੜੀ ਕਿੱਦਾਂ ਦੀ ਆ, ਮੁੜ ਕੇ ਮੂੰਹ ਮੱਥੇ ਲੱਗਦੀ ਨਹੀਂ ਹੁੰਦੀ, ਲਿਆ ਕੇ ਸਾਹਮਣੇ ਫੋਟੋ ਕਰ ਦਿੰਦੇ ਆ ਮੇਰੇ, ਫੇਰ ਨਾ ਆਖਣ ਡਿਆ ਪਿਓ ਮੁੜ ਕੇ ਮੈਨੂੰ ਕਿ ਮੈਂ ਉਹਦੀਆਂ ਦੌੜਾਂ ਲਵਾਤੀਆਂ। ਚਲੋ ਉੱਠੋ, ਮੈਨੂੰ ਕੱਪੜੇ ਦੋ, ਮੈਂ ਦੁਕਾਨ ਤੇ ਤੇ ਜਾਵਾਂ।
ਚੱਲ ਸ਼ੁਕਰ ਆ ਮਨਾ, ਮੰਨਿਆ ਤਾਂ ਸਹੀ ਰਿਸ਼ਤਾ ਵੇਖਣ ਨੂੰ, ਨਹੀਂ ਤਾਂ ਲੋਕਾਂ ਗੱਲਾਂ ਬਣਾਇਆ ਕਰਨੀਆਂ ਸੀ ਕਿ ਆ ਬਿਨ ਵਿਆਹਿਆ ਤਾਇਆ ਤੁਰਿਆ ਫਿਰਦਾ ਈ ਉਹ।
ਓਏ, ਇਧਰ ਆ, ਗੱਲ ਸੁਣ ਮੇਰੀ।
ਇਹਨੇ ਕੀ ਕਹਿਣਾ ਹੁਣ ਮੈਨੂੰ?
ਚੱਲ ਸੁਣ ਲਾ ਕੀ ਕਹਿੰਦਾ, ਵੇਖ ਸਹੀ।
ਹਾਂ ਵੀਰ।
ਆਪਣੀ ਨਾਲ ਦੀ ਨੂੰ ਕਹਿ ਚਾਹ ਦੇ ਵਿੱਚ ਨਾ ਲੌਂਗ ਲਾਚੀਆਂ ਜਰਾ ਕੁ ਘੱਟ ਪਾਇਆ ਕਰੇ, ਬਾਹਰ ਤੱਕ ਸਮੈਲ ਜਾਂਦੀ ਆ।
ਵਿੱਕੀ, ਆ ਪਤਾ ਨਹੀਂ ਕਿਹੜੇ ਵੇਲੇ ਮੀਂਹ ਆਣਾ, ਇੱਦਾਂ ਕਰੋ ਹਾਂ, ਕੱਪੜੇ ਬੜੇ ਜ਼ਿਆਦਾ ਵਾ, ਮੇਰੇ ਨਾਲ ਥੋੜੇ ਜਿਹੇ ਲਵਾ ਦਿਓ ਹਾਂ।
ਉਹ ਲਾਲਾ ਗਾ, ਦੱਸ ਕਿੰਨੇ ਕਾ ਕਿਤੇ ਕੱਪੜੇ?
ਹਾਏ ਹਾਏ, ਫਿਰ ਕੀ ਹੈ, ਤੁਸੀਂ ਤਾਂ ਗੁੱਸੇ 'ਚ ਹੀ ਬੜਾ ਬੋਲਣ ਡੇ ਜੇ। ਕੀ ਹੋਇਆ ਵਿੱਕੀ, ਕਿਹੜੀ ਗੱਲੋਂ ਇੰਨਾ ਗੁੱਸੇ 'ਚ ਜੇ ਹੈਂ?
ਕੁਛ ਨਹੀਂ ਹੋਇਆ ਮੈਨੂੰ।
ਪਰ ਨਹੀਂ, ਕੋਈ ਤੇ ਗੱਲ ਹੈਗੀ ਆ, ਤੁਹਾਡਾ ਮੱਥਾ ਹੀ ਲੱਗਣ ਡਿਆ ਗੁੱਸੇ ਦੇ ਵਿੱਚ ਆ। ਦੱਸ ਦੋ ਕੀ ਗੱਲ ਹੋਈ ਆ?
ਤੇ ਸੁਣ ਫਿਰ, ਆ ਜਿਹੜੇ ਗਾਣੇ ਬੋਲਦੀ ਆ ਨਾ, ਥੋੜੇ ਜਿਹਾ ਘੱਟ ਬੋਲਿਆ ਕਰ, ਚੰਗੇ ਨਹੀਂ ਲੱਗੀਦਾ।
ਤੇ ਗਾਣੇ ਤੇ ਮੈਂ ਰਸੋਈ 'ਚ ਹੀ ਬੋਲਣ ਡਈ ਸੀ, ਉਹ ਵੀ ਹੌਲੀ ਹੌਲੀ, ਫਿਰ ਕਿਉਂ, ਕੀ ਗੱਲ ਕੀ ਹੋਈ ਆ?
ਹੌਲੀ ਬੋਲਣ ਦੀ ਸੀ, ਗਲੀ ਤੱਕ ਆਵਾਜ਼ ਜਾਂਦੀ ਆ, ਦੱਸ ਕੋਈ ਸੁਣੂਗਾ ਤਾਂ ਕੀ ਕਹੂਗਾ?
ਆਹੋ, ਇੱਥੇ ਗਲੀ ਤੱਕ ਆਵਾਜ਼ ਜਾਂਦੀ ਸੀ, ਐਵੇਂ ਨਾ ਝੂਠ ਬੋਲੀ ਜਾਓ ਵੀ।
ਮੈਨੂੰ ਕੀ ਝੂਠ ਬੋਲਣ ਦੀ ਲੋੜ ਆ ਦੱਸ?
ਕਿਸੇ ਨੇ ਦੱਸਿਆ? ਕਿਸੇ ਨੇ ਕੁਛ ਕਿਹਾ?
ਆਹੋ ਕਿਹਾ ਆ।
ਕਿਹਨੇ ਕਿਹਾ?
ਵੀਰ ਬਾਹਰੋਂ ਆਇਆ ਨਾ, ਉਹ ਕਹਿਣ ਡਿਆ ਗਲੀ ਤੱਕ ਆਵਾਜ਼ ਆਉਣ ਡਈ ਸੀ।
ਤੇ ਜੇ ਉਹਨਾਂ ਨੇ ਕਹਿਣਾ ਹੁੰਦਾ ਤੇ ਉਹਨਾਂ ਨੇ ਮੈਨੂੰ ਵੀ ਤੇ ਕਹਿ ਹੀ ਦੇਣਾ ਸੀ। ਮੇਰੇ ਸਾਹਮਣੇ ਤੌਲੀਆ ਲਾ ਕੇ ਬਾਥਰੂਮ ਗਏ ਆ, ਮੈਨੂੰ ਤੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ।
ਚੱਲ ਠੀਕ ਆ, ਤੈਨੂੰ ਨਹੀਂ ਕੀਤੀ ਤੇ, ਪਰ ਮੈਂ ਤੈਨੂੰ ਕਹਿਣ ਡਿਆ ਨਾ ਵੀ ਨਾ ਇਦਾਂ ਦੀਆਂ ਹਰਕਤਾਂ ਕਰਿਆ ਕਰ, ਨਹੀਂ ਚੰਗੇ ਲੱਗੀਦਾ। ਚਲੋ ਜਦੋਂ ਕੁੜੀ ਕੁਵਾਰੀ ਹੁੰਦੀ ਆ, ਆਪਣੇ ਘਰ ਜੋ ਮਰਜ਼ੀ ਕਰੇ, ਉਦੋਂ ਗੱਲ ਹੋਰ ਹੁੰਦੀ ਆ। ਜਦੋਂ ਵਿਆਹੀ ਜਾਂਦੀ ਆ, ਕਿਸੇ ਦੇ ਘਰ ਦੀ ਨੂੰਹ ਧੀ ਬਣ ਜਾਂਦੀ ਆ ਨਾ, ਉਦੋਂ ਗੱਲ ਹੋਰ ਹੋ ਜਾਂਦੀ ਆ।
ਆਪਣੇ ਕੋਲੋਂ ਹੀ ਤੁਸੀਂ ਜ਼ਿਆਦਾ ਕਹੀ ਜਾਣ ਡੇ ਜੇ, ਅਗਲੇ ਨੇ ਤੇ ਇੰਨੀ ਵਧਾ ਚੜਾ ਕੇ ਕੋਈ ਗੱਲ ਨਹੀਂ ਕੀਤੀ ਹੋਣੀ।
ਤੇ ਤੂੰ ਆਖੀ ਮੰਨ ਲੇਂਗੀ ਤੇ ਫਿਰ ਕੀ ਹੋ ਜਾਊਗਾ?
ਠੀਕ ਆ। ਇਹਦਾ ਮਤਲਬ ਤੇ ਫਿਰ ਇਹੋ ਹੋਇਆ ਨਾ, ਔਰਤ ਤੇ ਗੁਲਾਮ ਦੀ ਗੁਲਾਮ ਹੀ ਰਹੀ। ਜਦੋਂ ਕੁਵਾਰੀ ਸੀ, ਮੰਮੀ ਆਂਦੀ ਸੀ ਤੂੰ ਵਿਆਹੀ ਜਾਏਂਗੀ, ਉੱਥੇ ਜਾ ਕੇ ਜੋ ਮਰਜ਼ੀ ਕਰੀ, ਆਪਣੀਆਂ ਮਨ ਆਈਆਂ ਕਰੀ। ਤੇ ਜੇ ਇੱਥੇ ਆ ਕੇ ਮਾਸਾ ਉੱਚੀ ਬੋਲੀ ਦਾ ਤੇ ਝੱਟ ਕਹਿਣ ਡੈ ਪੈਂਦੇ ਆ ਕਿ ਆਹੇ ਕੁਵਾਰੇ ਹੁੰਦਿਆਂ ਗੱਲ ਹੋਰ ਸੀ। ਫਿਰ ਕੀ ਸੀ ਜੇ ਮੈਂ ਮਾਸਾ ਗਾਣਾ ਹੀ ਬੋਲਿਆ ਮੂੰਹ ਦੇ ਵਿੱਚ, ਕਿਹੜੀ ਨੇਰੀ ਆ ਗਈ ਆ।
ਵਿੱਕੀ, ਕਵਲ ਨੂੰ ਫੋਨ ਕਰ ਦੇਣਾ ਸੀ ਵੀ ਆ ਜਾਵੇ, ਪ੍ਰਾਹੁਣੇ ਆਏ ਹੁਣ।
ਮੰਮੀ, ਫੋਨ ਤੇ ਮੈਂ ਕਦੇ ਦਾ ਕਰਤਾ ਵਾ, ਹੁੰਦਾ ਹੀ ਹੋਣਾ ਵੀਰ।
ਚਲੋ ਆ ਜੇ ਸਗੋਂ, ਇਹਨਾਂ ਵੀ ਹੁਣ ਕਦੋਂ ਦੇ ਤੇ ਆਏ।
ਕੋਈ ਨਹੀਂ, ਆ ਜਾਂਦਾ ਵਾ।
ਭੈਣ ਜੀ, ਤੁਸੀਂ ਅੱਜ ਮੁੰਡੇ ਨੂੰ ਕਹਿਣਾ ਸੀ ਘਰੇ ਰਹਿੰਦਾ, ਛੁੱਟੀ ਕਰ ਲੈਂਦਾ। ਤੁਸੀਂ ਅੱਜ ਦਾ ਅ, ਤੁਹਾਨੂੰ ਦੱਸਿਆ ਵੀ ਸਹੀ ਸੀ ਵੀ ਅਸੀਂ ਆਉਣਾ ਵਾ ਅੱਜ। ਕਿਹੜੀ ਸਰਕਾਰੀ ਨੌਕਰੀ ਸੀ ਜਿਹੜਾ ਕਿਸੇ ਨੂੰ ਉਹਨੇ ਪੁੱਛ ਕੇ ਆਉਣਾ ਸੀ? ਆਪਣਾ ਤੇ ਕੰਮ ਸੀ।
ਕੰਮ ਕਿੱਥੇ ਛੱਡਦਾ ਈ, ਕਹਿੰਦਾ ਹਰ ਵੇਲੇ ਕੰਮ ਕੰਮ, ਮੈਂ ਦੁਕਾਨ ਤੇ ਜਾਣਾ ਹੀ ਜਾਣਾ। ਕਮਾਈ ਵੱਲ ਤੇ ਪੂਰਾ ਧਿਆਨ ਦਿੰਦਾ ਵਾ, ਨਹੀਂ ਛੁੱਟੀ ਕਰਦਾ। ਵਿੱਕੀ, ਕਰ ਹਾਂ ਉਹਨੂੰ ਫੋਨ, ਅਜੇ ਤੱਕ ਆਇਆ ਨਹੀਂ। ਕਿੱਥੇ ਉਹ ਬਹਿ ਗਿਆ ਜਾਂ ਕਿਤੇ ਗੱਲੀ ਪੈ ਗਿਆ ਕਿ ਜਾਂ ਉੱਥੋਂ ਨਿਕਲਿਆ ਕਿ ਨਹੀਂ ਨਿਕਲਿਆ ਹੈਗਾ।
ਉਹ ਨਹੀਂ ਨਿਕਲਿਆ ਤਾਂ ਹੈਗਾ ਵਾ, ਕੋਈ ਨਹੀਂ, ਇੱਕ ਵਾਰੀ ਫੇਰ ਕਰ ਲੈਣਾ।
ਕਰ ਕਰ ਕਾ ਉਹਨੂੰ ਫੋਨ ਕਰਕੇ ਆ, ਛੇਤੀ ਆ।
ਉਹ ਲੈ ਆ ਹੀ ਗਿਆ ਜਾਪਦਾ।
ਆਈ ਗਿਆ।
ਆ ਗਿਆ ਵੀਰ?
ਆ ਗਿਆ, ਆਉਣਾ ਹੀ ਆ, ਦੱਸ ਫੋਨ ਕਰੀ ਜਾਣ ਡਿਆ।
ਆ ਜਾ, ਪ੍ਰਾਹੁਣੇ ਆਏ ਆ।
ਤੂੰ ਕੋਈ ਗੱਲ ਨਹੀਂ, ਪਾਣੀ ਧਾਣੀ ਪੀ ਲੈਂਦੇ ਮੈਨੂੰ, ਆਉਣਾ।
ਇਹਨੇ ਨਾ ਕਦੀ ਵੀ ਮੰਨੀ, ਸੜਿਆ ਹੀ ਰਹਿੰਦਾ, ਪਤਾ ਨਹੀਂ ਕੀ ਇਹਦੇ ਢਿੱਡ 'ਚ ਵੜ ਗਿਆ।
ਕਵਲ,
ਦੱਸੋ।
ਪਾਣੀ ਪੀ ਲਾ, ਪੀ ਕੇ ਤੇ ਕੱਪੜੇ ਬਦਲ ਕੇ ਨਾ ਤੇ ਉਧਰ ਆ ਜਾ।
ਇਹ ਵਿਚੋਲੇ ਆ ਨਾ?
ਵਿਚੋਲੇ ਆ।
ਤੇ ਮੈਂ ਕੋ ਕੱਪੜੇ ਬਦਲ ਕੇ ਆਵਾਂ? ਮੈਂ ਜਿੱਦਾਂ ਦਾ ਹੈਗਾ ਨਾ ਉਦਾਂ ਦਾ ਜਾ ਕੇ ਉਹਨਾਂ ਨੂੰ ਦੱਸ ਦੇਣਗੇ ਵੀ ਮੁੰਡਾ ਇਦਾਂ ਦਾ ਵਾ, ਪਸੰਦ ਕਰਨਾ ਹੋਊਗਾ ਠੀਕ ਆ, ਨਹੀਂ ਪਸੰਦ ਕਰਨਾ ਹੋਊਗਾ ਨਾ ਸਹੀ। ਉੱਥੇ ਜਾ ਕੇ ਬਹੁ, ਮੈਂ ਪਾਣੀ ਪੀ ਕੇ ਆਉਣਾ ਤੇ ਕੱਪੜੇ ਨਹੀਂ ਮੈਂ ਬਦਲਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਵੀਰ? ਠੀਕ ਠਾਕ। ਹੋਰ ਸੁਣਾਓ?
ਹਾਂ, ਠੀਕ ਹੈ, ਵਧੀਆ, ਤੁਸੀਂ ਸੁਣਾਓ?
ਬਸ ਆਪਣੇ ਵੀ ਵਧੀਆ ਜੀ, ਠੀਕ ਠਾਕ। ਹੋਰ ਪੀ ਲਿਆ ਚਾਹ ਪਾਣੀ?
ਨਹੀਂ, ਇਹ ਚਾਹ ਪਾਣੀ ਕੋਈ ਨਹੀਂ, ਪੀ ਲੈਂਦੇ ਆ, ਤੈਨੂੰ ਹੀ ਉਡੀਕਣ ਡਏ ਆ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ, ਮੈਂ ਕਿਹਾ ਆ ਜਾਏ ਕਵਲ।
ਤੇ ਮੰਮੀ ਜੀ, ਉਹ ਆਪਣਾ ਚਾਹ ਬਣਾਈ ਨਹੀਂ ਫਿਰ?
ਕੋਈ ਨਹੀਂ, ਬਣ ਜਾਂਦੀ ਚਾਹ, ਬਣ ਰਹੀ।
ਅੱਛਾ ਅੱਛਾ, ਹੋਰ ਸੁਣਾਓ, ਸਾਰਾ ਵਧੀਆ ਰਿਹਾ ਵਾ? ਰਾਹ ਦੇ ਵਿੱਚ ਕੋਈ ਤੰਗੀ ਤਾਂ ਨਹੀਂ ਹੋਈ?
ਵਧੀਆ। ਨਾ ਨਾ, ਬਹੁਤ ਵਧੀਆ ਰਿਹਾ, ਤੈਨੂੰ ਹੀ ਉਡੀਕਣ ਡਏ ਆ। ਮੈਂ ਕਿਹਾ ਹਾਂਜੀ
ਠੀਕ ਆ ਠੀਕ ਆ। ਆਹ ਮੈਨੂੰ ਅਹ, ਮੰਮੀ ਜੀ ਨੇ ਸਵੇਰੇ ਦੱਸਿਆ ਸੀ, ਕਹਿੰਦੇ ਵੀ ਤੁਸੀਂ ਆਉਣਾ ਵਾ, ਤੇ ਬਾਅਦ ਵਿੱਚ ਮੇਰੇ ਨਿੱਕੇ ਭਰਾ ਨੇ ਵੀ ਮੈਨੂੰ ਫੋਨ ਕੀਤਾ ਵੀ ਪ੍ਰਾਹੁਣੇ ਆਣ ਕੇ ਬਹਿ ਗਏ ਆ ਘਰ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ ਠੀਕ ਆ।
ਹੂੰ ਨਹੀਂ
ਤੇ ਚਲੋ ਦੱਸੋ ਫਿਰ ਕੀ ਹਿਸਾਬ ਕਿਤਾਬ ਆ ਮਤਲਬ ਕੁੜੀ ਵਾਲਿਆਂ ਦਾ, ਤੇ ਅਹ, ਦੱਸ ਦਿਓ ਮੈਨੂੰ, ਆਪਾਂ ਫਿਰ ਹਨਾ ਅੱਗੇ ਫਿਰ ਗੱਲ ਕਰੀਏ।
ਹਾਂਜੀ
ਬਾਕੀ ਤੁਸੀਂ ਮ- ਮੰਮੀ ਜੀ ਨੂੰ ਵਿਖਾਲਤੀ ਹੋਣੀ ਆ ਫੋਟੋ ਕੁੜੀ ਦੀ ਕਿ ਨਹੀਂ?
ਨਹੀਂ ਨਹੀਂ, ਅਜੇ ਨਹੀਂ ਵਿਖਾਈ ਹੈਗੀ, ਕੋਈ ਨਹੀਂ ਵਿਖਾ ਦਿੰਦੇ ਨੇ, ਅਸੀਂ ਤੈਨੂੰ ਢੀਕਣ ਡਏ ਆ।
ਤੇ ਤੁਸੀਂ ਇੱਥੇ ਕਿਉਂ ਬੈਠੇ ਜੇ ਮੰਮੀ ਜੀ?
ਤੈਨੂੰ ਹੀ ਡਿੱਕ
ਇੱਥੇ ਆਓ ਤੁਸੀਂ, ਇੱਧਰ ਆਓ, ਇੱਥੇ ਬਹੋ ਆਣ ਕੇ, ਇੱਥੇ ਬਹੋ, ਮੈਂ ਉੱਥੇ ਬਹਿ ਜਾਣਾ।
ਪੁੱਤ ਵਿਖਾਲ ਦੇਣੀ ਫੋਟੋ ਫਿਰ ਵੀ ਵੀਰ ਨੂੰ।
ਵਿਖਾ ਦੇਣਾ।
ਹਾਂ, ਕੁੜੀ।
ਨਹੀਂ ਨਹੀਂ ਆਂਟੀ ਜੀ, ਕੋਈ ਗੱਲ ਨਹੀਂ, ਮੈਨੂੰ ਫੋਟੋ ਦੇ ਨਾਲ ਨਹੀਂ ਕੋਈ ਵੀ ਲੈਣਾ ਦੇਣਾ ਹੈਗਾ।
ਨਹੀਂ ਪੁੱਤ, ਵੇਖਣੀ ਚਾਹੀਦੀ ਹੈ, ਵੇਖੋ।
ਉਹ ਨਹੀਂ ਨਹੀਂ, ਕੋਈ ਨਹੀਂ ਵੀਰ, ਠੀਕ ਵਾ।
ਹਲੋ ਵੀਰ, ਉਹ ਵੇਖ ਲਓ, ਕੋਈ ਗੱਲ ਨਹੀਂ,
ਹਾਂ, ਨਹੀਂ ਨਹੀਂ, ਵੇਖ ਲਈ ਆ, ਕੋਈ ਗੱਲ ਨਹੀਂ। ਹਾਂਜੀ ਠੀਕ ਆ, ਸੋਹਣੀ ਆ। ਤੇ ਵੇਖੋ, ਸਾਨੂੰ ਪਤਾ ਕੀ ਚਾਹੀਦਾ ਵਾ ਵੀ ਮੈਨੂੰ ਨਾ ਸ਼ਕਲਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ ਵੀ ਕੁੜੀ ਸੋਹਣੀ ਆ, ਜਵਾਨ ਵਾ, ਮੈਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਮਤਲਬ ਨਹੀਂ ਆ।
ਹਾਂਜੀ
ਮੈਨੂੰ ਕੁੜੀ ਚਾਹੀਦੀ ਆ ਇਦਾਂ ਦੀ ਵੀ ਜਿਹੜੀ ਘਰ ਵਿੱਚ ਮੇਰੀ ਮਾਂ ਦੀ ਸੇਵਾ ਕਰੇ। ਸਭ ਤੋਂ ਜ਼ਿਆਦਾ ਮੈਨੂੰ ਇਸ ਚੀਜ਼ ਦੇ ਨਾਲ ਮਤਲਬ ਆ। ਮੇਰੀ ਮਾਂ ਦੇ ਨਾਲ ਉੱਚੀ ਆਵਾਜ਼ ਵਿੱਚ ਗੱਲ ਨਾ ਕਰੇ, ਮੇਰੀ ਮਾਂ ਦੀ ਸੇਵਾ ਕਰੇ। ਵੇਖੋ ਆਂਟੀ ਜੀ, ਮੇਰੀ ਮਾਂ ਨੇ ਨਾ ਸਾਨੂੰ ਬੜੇ ਦੁੱਖਾਂ ਦੇ ਨਾਲ ਪਾਲਿਆ ਆ, ਘਰ-ਬਾਰ ਬਣਾਇਆ, ਮੈਨੂੰ ਵਧੀਆ ਕੰਮ ਖੋਲ ਕੇ ਦਿੱਤਾ ਤੇ ਇਸ ਵੇਲੇ ਮੇਰਾ ਵਧੀਆ ਕੰਮ ਚੱਲਦਾ ਵਾ ਤੇ ਬਾਕੀ ਪੈਸੇ ਧੇਲੇ ਦੀ ਵੀ ਕੋਈ ਕਮੀ ਨਹੀਂ ਹੈਗੀ। ਤੇ ਇਸ ਕਰਕੇ ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ ਇੰਨਾ ਕੁ ਚਾਹੀਦਾ ਵਾ ਵੀ ਕੁੜੀ ਜਿਹੜੀ ਆ ਉਹ ਸੇਵਾ ਕਰਨ ਵਾਲੀ ਹੋਵੇ ਤੇ ਬਸ ਘਰ ਦੇ ਵਿੱਚ ਕੋਈ ਰੌਲਾ ਰੱਪਾ ਨਾ ਪਵੇ, ਘਰ ਦੇ ਵਿੱਚ ਵੰਡੀਆਂ ਨਾ ਪਾ ਦੇ ਆਉਂਦਿਆਂ, ਬਸ ਇਸ ਤੋਂ ਵੱਧ ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਠੀਕ ਹੈ।
ਹਾਂਜੀ, ਬਾਕੀ ਮੇਰੇ ਵੱਲੋਂ ਤੇ ਹਾਂ ਵਾ, ਠੀਕ ਆ। ਜੇ ਤੁਸੀਂ ਫੋਟੋ ਵਿਖਾ ਲੈਣੀ ਆ ਮੇਰੀ ਮੰਮੀ ਨੂੰ ਤੇ ਵਿਖਾ ਸਕਦੇ ਜੇ, ਬਾਕੀ ਕੋਈ ਗੱਲ ਨਹੀਂ ਆ, ਮੰਮੀ ਵੱਲੋਂ ਵੀ ਹਾਂ ਹੀ ਆ।
ਹਾਂ, ਚੱਲ ਵਿਖਾਲ ਦੋ ਮੰਮੀ ਨੂੰ ਵੀ ਫੋਟੋ।
ਵਿਖਾ ਦੇਣਾ।
ਕੁੜੀ ਤੇ ਬੜੀ ਸੋਹਣੀ ਆ, ਸੁਚੱਜੀ ਵੀ ਲੱਗਦੀ ਆ, ਉੱਦਾਂ ਵੀ ਪੜ੍ਹੀ ਲਿਖੀ ਆ।
ਭੈਣ ਹਾਂਜੀ ਭੈਣ ਜੀ, ਸੁਚੱਜੀ ਹੈ ਤੇ ਸੋਹਣੀ ਹੈ ਤੇ ਤਾਂ ਹੀ ਤੇ ਅਸੀਂ ਆਏ ਹਾਂ।
ਹੈਂ, ਚਲੋ ਵਧੀਆ ਗੱਲ ਆ।
ਤੇ ਤੁਸੀਂ ਹੁਣ ਦੱਸ ਦਿਓ ਸਾਨੂੰ ਵੀ ਕਦੋਂ ਦਾ ਪ੍ਰੋਗਰਾਮ ਰੱਖਣਾ ਵਾ, ਕਿੱਦਾਂ ਉਹਨਾਂ ਨੂੰ ਦੱਸੀਏ ਜਾ ਕੇ ਕੁੜੀ ਵਾਲਿਆਂ ਨੂੰ।
ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਦੱਸ ਦਿਆਂਗੇ।
ਹਾਂਜੀ, ਚੱਲ ਪਤਾ ਵੀਰ ਦੀ ਇੱਕ ਫੋਟੋ ਖਿੱਚ ਲੈ।
ਹੋਇਆ ਵੀਰ ਜੀ ਪਿੱਛੇ, ਫਿਰ ਫੋਟੋ ਖਿੱਚ ਲਈਏ।
ਉਹ ਨਹੀਂ, ਐਦਾਂ ਨਾ ਮੇਰੀ ਫੋਟੋ ਖਿੱਚ ਵੇ, ਮੈਂ ਨਾ ਕੋਈ ਚੰਗੀ ਤਰ੍ਹਾਂ ਤਿਆਰ ਤਿਉਰ ਨਹੀਂ ਹੋਇਆ। ਇਦਾਂ ਕਰੋ ਵੀ ਤੁਸੀਂ ਨਾ ਆਪਣਾ ਨੰਬਰ ਦੇ ਜਾਓ ਤੇ ਮੈਂ ਤੁਹਾਡੇ ਨੰਬਰ ਦੇ ਉੱਤੇ ਵਧੀਆ ਜਿਹੀਆਂ ਫੋਟੋਆਂ ਸੈਂਡ ਕਰ ਦਾਂਗਾ। ਚਲੋ ਵੇਖਣ ਵਾਲੇ ਨੂੰ ਚੰਗੀਆਂ ਵੀ ਲੱਗਣ।
ਚਲੋ ਠੀਕ ਆ ਫਿਰ, ਜਿਹੜੇ ਨੰਬਰ 'ਤੇ ਅਸੀਂ ਫੋਨ ਕੀਤਾ ਨਾ, ਉਸੇ ਨੰਬਰ 'ਤੇ ਵੀ ਫੋਟੋਆਂ ਸੈਂਡ ਕਰ ਦਿਓ ਫਿਰ।
ਹਾਂ ਹਾਂ, ਮੈਂ ਕਰ ਦੂੰਗਾ, ਫਿਕਰ ਨਾ ਕਰੋ ਤੁਸੀਂ।
ਠੀਕ ਹੈ ਭਾਜੀ।
ਤੇ ਮੰਮੀ ਜੀ, ਉਹ ਕਰਦੇ ਨਹੀਂ ਚਾਹ ਦਾ ਕੁਛ?
ਕੋਈ ਕੋਈ ਨਹੀਂ, ਮੈਂ ਕਹਿੰਦੀ ਪ੍ਰੀਤ ਨੂੰ ਲੈਣੀ।
ਹਾਂਜੀ ਹਾਂਜੀ, ਕਹੋ, ਦੱਸੋ, ਪ੍ਰਾਹੁਣੇ ਬੈਠੇ ਆ।
ਨਹੀਂ, ਬਣ ਗਈ ਚਾਹ ਤੇ ਫਿਕਰ ਕਰਨਾ।
ਹੋਰ ਸੁਣਾਓ ਤੁਸੀਂ, ਸਭ ਵਧੀਆ ਤੁਹਾਡੇ, ਠੀਕ ਠਾਕ ਆ?
ਹਾਂਜੀ ਵਧੀਆ।
ਵਧੀਆ ਵਧੀਆ, ਠੀਕ ਠਾਕ।
ਚੰਗਾ ਫਿਰ ਭੈਣ ਜੀ, ਅਸੀਂ ਹੁਣ ਚੱਲਨੇ ਆ। ਮੈਨੂੰ ਤੇ ਬਹੁਤ ਵਧੀਆ ਲੱਗਾ ਮੁੰਡੇ ਦਾ, ਖਾਸ ਕਰਕੇ ਸੁਭਾਅ ਬਹੁਤ ਵਧੀਆ ਲੱਗਾ ਵਾ।
ਚਲੋ ਠੀਕ ਹੈ ਭੈਣ ਜੀ।
ਹੈਂ, ਤੇ ਤੁਸੀਂ ਦੱਸ ਦਿਓ ਫੋਨ ਕਰਕੇ ਤੇ ਆਪਾਂ ਉਹਨਾਂ ਕੁੜੀ ਵਾਲਿਆਂ ਨੂੰ ਦੱਸਾਂਗੇ ਜਾ ਕੇ, ਠੀਕ ਹੈ? ਹਾਂਜੀ, ਚੰਗਾ
ਚੰਗਾ ਵੀ, ਠੀਕ ਹੈ ਜੀ, ਚੰਗਾ ਜੀ, ਚੰਗਾ।
ਚੰਗਾ।
ਚੱਲ ਸ਼ੁਕਰ ਆ, ਇਹਦਾ ਸੁਭਾਅ ਵੀ ਕਿਸੇ ਨੂੰ ਪਸੰਦ ਆਇਆ ਵਾ।
ਹੂੰ, ਸਹੀ ਗੱਲ ਆ।
ਆਹ
ਚਲੋ
ਹੋ ਜਾਏਗਾ ਮੇਰੇ ਹਿਸਾਬ ਨਾਲ ਰਿਸ਼ਤਾ ਤੇ।
ਆ ਜਾਓ, ਇੱਕ ਵਾਰੀ ਉਹਦੀ ਵੀ ਸਲਾਹ ਲੈ ਲਈਏ।
ਕਵਲ, ਵੇਖਿਆ ਕੁੜੀ ਦੀ ਫੋਟੋ ਕਿੱਡੀ ਸੋਹਣੀ ਆ? ਕਿੱਡੀ ਸੋਹਣੀ ਕੁੜੀ ਆ, ਮੈਨੂੰ ਤੇ ਬੜੀ ਸੋਹਣੀ ਲੱਗੀ ਆ।
ਮੰਮੀ, ਸਾਨੂੰ ਤਾਂ ਤੁਸੀਂ ਵਿਖਾਲੀ ਨਹੀਂ।
ਕੋਈ ਨਹੀਂ, ਉਹ ਕਹਿੰਦੇ ਫੋਟੋ ਸੈਂਡ ਕਰ ਦਾਂਗੇ ਅਸੀਂ, ਤੇ ਫਿਰ ਵੇਖ ਲਿਓ ਤੁਸੀਂ, ਐਡੀ ਐਡੀਆਂ ਮੋਟੀਆਂ ਅੱਖਾਂ ਤੇ ਬੜੀ ਸੋਹਣੀ ਕੁੜੀ ਆ।
ਚੱਲ ਉਦਾਂ ਤੁਸੀਂ ਵੇਖ ਲਈ ਤਾਂ ਜੇ ਤੁਹਾਨੂੰ ਪਸੰਦ ਵਾ ਤਾਂ ਸਮਝ ਲਓ ਵਧੀਆ ਵਧੀਆ।
ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਜਿਹੜੀ ਕਵਲ ਨੂੰ ਪਸੰਦ ਆ ਗਈ ਆ।
ਸਹੀ ਗੱਲ ਆ ਮੰਮੀ।
ਹੈਂ, ਬੜੀ ਖੁਸ਼ੀ ਵਾਲੀ ਗੱਲ ਆ ਵੀ ਕਵਲ ਨੂੰ ਪਸੰਦ ਆ ਗਈ ਆ।
ਨਹੀਂ, ਤੁਹਾਨੂੰ ਕਿਹਨੇ ਕਹਿ ਦਿੱਤਾ ਕਿ ਮੈਨੂੰ ਕੁੜੀ ਪਸੰਦ ਆ? ਮੈਨੂੰ ਨਹੀਂ ਜੇ ਕੁੜੀ ਪਸੰਦ ਤੇ ਨਾ ਮੈਨੂੰ ਇਹ ਰਿਸ਼ਤਾ ਮਨਜ਼ੂਰ ਜੇ, ਮੈਂ ਨਹੀਂ ਜੇ ਕਰਨਾ ਇੱਥੇ ਵਿਆਹ।
ਤੇ ਆਪੇ ਤੇ ਤੂੰ ਕੁੜੀ ਪਸੰਦ ਕੀਤੀ ਸੀ ਫੋਟੋ ਵੇਖ ਕੇ ਵੀ ਠੀਕ ਆ।
ਤੇ ਕੀ ਕਹਿੰਦਾ ਮੈਂ ਉਹਨਾਂ ਦੇ ਸਾਹਮਣੇ? ਵਿਖਾਲ ਦਿੱਤੀ ਉਹਨਾਂ ਨੇ ਮੈਨੂੰ ਧੱਕੇ ਨਾਲ, ਮੇਰੇ ਸਾਹਮਣੇ ਫੋਨ ਕਰ ਦਿੱਤਾ ਤਾਂ ਠੀਕ ਹੀ ਕਹਿਣਾ ਸੀ ਮੈਂ, ਪਰ ਮੈਨੂੰ ਨਹੀਂ ਜੇ ਪਸੰਦ। ਮੁੰਡਾ ਵੇਖਿਆ ਸੀ ਇੱਥੇ ਬੈਠਾ, ਜਦੋਂ ਉਹਦੀ ਲੱਤ ਨੂੰ ਕਰੰਟ ਲੱਗਾ ਹੁੰਦਾ, ਦੂਧ ਤੇਰੀ ਨੂੰ ਲੱਤ ਨੂੰ ਹਿਲਾਈ ਜਾਣ ਡਿਆ ਸੀ। ਤੇ ਮਾਂ ਉਹਦੀ ਵੀ ਉਹਨੂੰ ਤਾਂ ਕੱਪ ਫੜਨ ਦਾ ਨਹੀਂ ਪਤਾ ਵੀ ਕੱਪ ਕਿੱਦਾਂ ਫੜਨਾ ਵਾ। ਉੱਤੋਂ ਕੱਪ ਫੜ ਕੇ ਵਿੱਚ ਚਾਹ ਦੇ ਬਿਸਕੁਟ ਡੋਬ ਡੋਬ ਕੇ ਖਾਈ ਜਾਣ ਡਈ ਆ।
ਉਹ ਭਰਾਵਾ, ਉਹ ਰਿਸ਼ਤਾ ਲੈ ਕੇ ਆਏ ਸੀ ਸਿਰਫ ਇੱਥੇ, ਤੂੰ ਉਹਨਾਂ ਨਾਲ ਨਹੀਂ ਵਿਆਹ ਕਰਾਉਣਾ, ਕੁੜੀ ਕੋਈ ਹੋਰ ਵਾ।
ਜਿੱਦਾਂ ਦੇ ਰਿਸ਼ਤਾ ਲੈ ਕੇ ਆਏ ਸੀ ਨਾ, ਉਦਾਂ ਦੀ ਕੁੜੀ ਹੋਣੀ ਆ। ਜਿੱਦਾਂ ਦੀ ਅਕਲ ਇਹਨਾਂ ਦੀ ਸੀ ਨਾ, ਉਹੋ ਜਿਹੀ ਅਕਲ ਕੁੜੀ ਨੂੰ ਹੋਣੀ ਆ। ਮੈਂ ਨਹੀਂ ਕਰਾਉਣਾ, ਬਸ ਕਹਿ ਦਿੱਤਾ ਨਾ ਇੱਕ ਵਾਰੀ ਤੇ ਕਹਿ ਦਿੱਤਾ, ਜਵਾਬ ਦੇ ਲਿਓ ਆਪੇ ਜਿੱਦਾਂ ਦੇਣਾ ਹੋਊਗਾ।
ਜਾ ਜਾ ਕੇ ਤੂੰ ਕਰ ਲੈ ਰਸੋਈ ਦਾ ਕੋਈ ਕੰਮ।
ਹੈ ਕੋਈ ਗੱਲ ਕਰਨ ਵਾਲੀ? ਆਪੇ ਕੁੜੀ ਨੂੰ ਪਸੰਦ ਕਰ ਲਿਆ ਤੂੰ, ਵੇਖ ਕੇ ਹਾਂ ਕਰ ਦਿੱਤੀ ਆ ਵੀ ਠੀਕ ਆ। ਆਪੇ ਤੂੰ ਹੁਣ ਆਣ ਕੇ ਮੇਰੇ ਦੁਆਲੇ ਹੋ ਗਿਆ ਵੀ ਮੈਨੂੰ ਨਹੀਂ ਇਹ ਠੀਕ ਲੱਗਦੀ ਹੈਗੀ। ਆਹ ਕੋਈ ਕੰਮ ਆ? ਬੰਦਿਆਂ ਵਾਲਾ ਕੰਮ ਆ ਕੋਈ?
ਜੋ ਮਰਜ਼ੀ ਆ, ਪਰ ਮੈਂ ਨਹੀਂ ਰਿਸ਼ਤਾ ਕਰਨਾ, ਮਨਾ ਕਰ ਦਿਓ।
ਆਹ ਕੀ ਗੱਲ ਹੋਈ ਹੁਣ? ਇਹਦੇ ਵਿੱਚ ਬੇਇੱਜ਼ਤੀ ਕਿਹਦੀ ਆ? ਦੱਸ, ਬੰਦਾ ਮਾੜੀ ਮੋਟੀ ਹਾਂ ਹੂੰ ਕਰਦਾ ਵਾ ਕਿ ਚੱਲ ਠੀਕ ਠਾਕ ਆ, ਬਾਅਦ 'ਚ ਸੋਚ ਕੇ ਦੱਸਾਂਗੇ।
ਤੇ ਮੈਂ ਉਹਨਾਂ ਨੂੰ ਕਿਹੜੀ ਹਾਂ ਕਰ ਦਿੱਤੀ ਆ?
ਹਾਂ ਨਹੀਂ ਕੀਤੀ ਤੇ ਜਵਾਬ ਵੀ ਨਹੀਂ ਤੂੰ ਦਿੱਤਾ।
ਹੋਰ।
ਹਾਂ ਤੇ ਜਵਾਬ ਦੇ ਦਿਓ ਨਾ ਹੁਣ।
ਅਸੀਂ ਨਹੀਂ ਜਵਾਬ ਦੇਣਾ ਹੈਗਾ, ਆਪੇ ਦਵੀਂ ਜਵਾਬ, ਮੇਰੇ ਕੋਲ ਨਹੀਂ ਜਵਾਬ ਦਿੱਤੇ ਜਾਂਦੇ ਹੈਗੇ। ਮੈਂ ਮੁੰਡਾ ਵਿਆਹੁਣਾ ਤੇ ਮੈਂ ਜਿਹੜਾ ਆਵੇ ਉਹਨੂੰ ਜਵਾਬ ਦੇਈ ਜਾਵਾਂ, ਜਿਹੜਾ ਆਵੇ ਉਹਨੂੰ ਜਵਾਬ ਦੇ। ਮੇਰਾ ਮੁੰਡਾ ਕਿੱਦਾਂ ਵਿਆਹਿਆ ਜਾਏਗਾ? ਤੂੰ ਤੇਰਾ ਤਾਂ ਪਤਾ ਨਹੀਂ ਕੀ ਹੋ ਗਿਆ ਤੈਨੂੰ, ਸੁਭਾਅ ਕਿੱਦਾਂ ਦਾ ਵਾ।
ਨਹੀਂ, ਕਿੱਦਾਂ ਦਾ ਸੁਭਾਅ ਵਾ? ਨਾਲੇ ਭੁਲੇਖਾ ਤੁਹਾਨੂੰ ਮੇਰੇ ਸੁਭਾਅ ਦਾ, ਉਦਾਂ ਦਾ ਹੀ ਆ ਜਿੱਦਾਂ ਦਾ ਹੈਗਾ ਵਾ, ਤੇ ਮੇਰਾ ਇਹ ਸੁਭਾਅ ਨਹੀਂ ਬਦਲਣਾ। ਬਾਕੀ ਰਹੀ ਗੱਲ ਉਹਨਾਂ ਨੂੰ ਮਨਾ ਕਰਨ ਦੀ, ਲਿਆ ਦਿਓ ਮੈਨੂੰ ਫੋਨ ਜਿਹਦੇ ਤੇ ਉਹਨਾਂ ਦਾ ਫੋਨ ਆਇਆ ਸੀ, ਮੈਂ ਆਪ ਫੋਨ ਕਰਕੇ ਤਾਂ ਉਹਨਾਂ ਨੂੰ ਮਨਾ ਕਰ ਦਿੰਦਾ ਵਾਂ। ਦੱਸੋ ਮੈਨੂੰ ਕਿੱਥੇ ਆ ਫੋਨ, ਮੈਂ ਮਨਾ ਕਰ ਦਿੰਦਾ ਉਹਨਾਂ ਨੂੰ।
ਕਰਦਾ ਰਹੋ, ਮੈਂ ਮੈਨੂੰ ਨਹੀਂ ਪਤਾ।
ਨਹੀਂ ਪਤਾ ਤੇ ਫਿਰ ਨਾ ਸਹੀ, ਮੈਂ ਕਰ ਦਿੰਦਾ ਮਨਾ ਫਿਰ।
ਕਰਦੇ ਕਰਦੇ ਰਹੇਗਾ ਛੜਾਈ ਕੰਜਰਾ, ਰਹੇਗਾ ਛੜਾਈ।
ਮੈਂ ਵੀ ਮੰਮੀ ਤੁਹਾਨੂੰ ਬੜੀ ਵਾਰ ਕਿਹਾ ਨਾ ਇਹਦੇ ਪੰਗੇ 'ਚ ਪਾਓ, ਜਦੋਂ ਅਗਲਾ ਮੰਨਦਾ ਹੀ ਨਹੀਂ ਆ ਤਾਂ ਫਿਰ ਕੀ ਕਰਨਾ ਆ? ਹੁਣ ਬੇਇੱਜ਼ਤੀ ਹੋਣੀ ਜੇ ਫੇਰ, ਪਰ ਨਹੀਂ, ਤੁਸੀਂ ਵੀ ਨਹੀਂ ਟਲਦੇ ਹੈਗੇ।
ਤੇ ਫਿਰ ਕੀ ਕਰੀਏ ਹੁਣ? ਇਹਨੂੰ ਵਿਆਹੁਣਾ ਨਹੀਂ, ਏਦਾਂ ਹੀ ਰੱਖਣਾ ਵਾ। ਜਿਹੜੇ ਜਿਹੜਾ ਰਿਸ਼ਤਾ ਆਉਂਦਾ ਉਹਦੀ ਨਾ, ਜਿਹੜਾ ਰਿਸ਼ਤਾ ਆਉਂਦਾ ਉਹਦੀ ਨਾ। ਦੱਸ, ਮੈਨੂੰ ਟੈਨਸ਼ਨ ਇੰਨੀ ਰਹਿੰਦੀ ਜਿਹਦਾ ਕੋਈ ਹਿਸਾਬ ਨਹੀਂ।
ਮੈਨੂੰ ਨਹੀਂ ਪਤਾ ਮੰਮੀ, ਪਰ ਜਿਹੋ ਜਿਹੇ ਇਹਦੇ ਲੱਛਣ ਆ ਨਾ, ਇਹਦਾ ਨਹੀਂ ਜੇ ਹੋਣਾ, ਮੈਂ ਤੁਹਾਨੂੰ ਦੱਸ ਦਿੰਨਾ, ਗਰੰਟੀ ਦਿੰਨਾ ਇਹ ਗੱਲ ਦੀ।
ਦੱਸ ਹੁਣ ਕਿਹੜੇ ਮੂੰਹ ਨਾਲ ਜਵਾਬ ਦੇਵੇਗਾ? ਇਹਨੇ ਤੇ ਜਵਾਬ ਦੇ ਦੇਣਾ ਵਾ ਤੇ ਬੇਇੱਜ਼ਤੀ ਤੇ ਭੌਂਕੇ ਮੇਰੀ ਹੋਣੀ ਹੈ ਤੇਰੀ ਗੱਲ ਸੁਣੋ। ਹੁਣ ਤੇ ਪ੍ਰੀਤ ਪਕਾ ਕੇ ਖਵਾਉਂਦੀ ਆ, ਅਜੇ ਮੈਂ ਵੀ ਹੈਗੀ ਆ ਪਕਾ ਕੇ ਦੇਣ ਜੋਗੀ। ਗਾਂਹ ਗਾਂਹ ਤੁਸੀਂ ਵੀ ਜੀਆ ਜੰਤ ਵਾਲੇ ਹੋ ਜਾਣਾ, ਮੈਂ ਵੀ ਬੁੱਢੜੀ ਹੋ ਜਾਣਾ ਵਾ, ਕੌਣ ਇਹਨੂੰ ਰੋਟੀ ਪਕਾ ਕੇ ਦਿਆ ਕਰੇਗਾ? ਦੱਸ ਮੈਨੂੰ।
ਆਪੇ ਸਾੜਿਆ ਕਰੂਗਾ ਆਪਣੇ ਹੱਥ ਕੇ। ਮੈਂ ਤਾਂ ਕਹਿੰਦਾ ਵਾ ਹੁਣੇ ਇਹਨੂੰ ਕਹੋ ਅੱਡ ਹੋ ਜਾ, ਆਪਣੇ ਹੱਥ ਸਾੜ, ਤੈਨੂੰ ਅਕਲ ਆ ਜੂਗੀ ਵੀ ਜਨਾਨੀ ਦੀ ਅਹਿਮੀਅਤ ਹੈਗੀ ਆ ਜ਼ਿੰਦਗੀ ਵਿੱਚ ਕਿ ਨਹੀਂ।
ਚੱਲ ਵੇ ਗਾਂਹ, ਆਪਣੀ ਸਲਾਹ ਤੂੰ ਆਪਣੇ ਕੋਲ ਹੀ ਰੱਖ। ਅੱਗੇ ਮੈਂ ਸੜੀ ਆਂ, ਹੋਰ ਸੜੀ ਜਾਣ ਡਿਆ ਵਾ।
ਸੱਦ ਸੱਦ ਕੇ ਲੋਕਾਂ ਨੂੰ ਫੇਰ ਕਰਾਈ ਜਾਓ ਬੇਇੱਜ਼ਤੀ।